ਵਿੱਚ ਇੱਕ ਦੂਜੇ ਦੇ ਭੋਗ ਤੇ ਨਹੀਂ ਜਾਂਦੇ, ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ, ਉਹ ਤਾਂ ਫਲਾਨਿਆਂ ਦੀ, ਦੂਜੀ ਪਾਰਟੀ ਦਾ ਹੈ। ਆਪਦੇ ਵਿਆਹਾਂ ਤੇ ਕੋਈ ਹੈਗਾ, ਕੋਈ ਰਹਿ ਗਿਆ ਸੀ? ਕੱਲਾ ਮੈਂ ਨਹੀਂ ਸੀ ਬਸ ਉੱਥੇ, ਮੈਨੂੰ ਬੁਲਾਉਂਦੇ ਨਹੀਂ, ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਹੈ ਜੀ। ਵੀ ਆਪਾਂ ਨੂੰ ਤਾਂ ਐਂ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ 'ਚ ਮਿਲ ਗਏ, ਇਹ ਤਾਂ ਜੁੰਡਮ ਜੁੰਡੀ ਹੋਣਗੇ, ਇਹ ਤਾਂ ਇੱਕ ਦੂਜੇ ਦੇ ਥੱਪੜੋ ਥੱਪੜੀ ਹੋਣਗੇ। ਪਰ ਨਾ ਨਾ, ਬੜੇ ਸੋਹਣੇ ਸੋਹਣੇ ਕੱਪੜੇ ਪਾ ਕੇ, ਆ ਜੱਫੀ। ਤੂੰ ਕਿੰਨਿਆਂ ਕੁ ਨੂੰ ਬੁੱਧੂ ਬਣਾਇਆ? ਮੈਂ ਇੰਨਿਆਂ ਨੂੰ, ਮੈਂ ਇੰਨੇ ਸਾਲ ਮੈਂ ਵੀ ਬਣਾਇਆ ਬਈ ਵਾਹ ਵਾਹ। ਵਿੱਚ ਇੱਕ ਦੂਜੇ ਦੇ ਭੋਗ ਤੇ ਨਹੀਂ ਜਾਂਦੇ, ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ, ਉਹ ਤਾਂ ਫਲਾਨਿਆਂ ਦੀ, ਦੂਜੀ ਪਾਰਟੀ ਦਾ ਹੈ। ਆਪਦੇ ਵਿਆਹਾਂ ਤੇ ਕੋਈ ਹੈਗਾ, ਕੋਈ ਰਹਿ ਗਿਆ ਸੀ? ਕੱਲਾ ਮੈਂ ਨਹੀਂ ਸੀ ਬਸ ਉੱਥੇ, ਮੈਨੂੰ ਬੁਲਾਉਂਦੇ ਨਹੀਂ, ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਹੈ ਜੀ। ਵੀ ਆਪਾਂ ਨੂੰ ਤਾਂ ਐਂ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ 'ਚ ਮਿਲ ਗਏ, ਇਹ ਤਾਂ ਜੁੰਡਮ ਜੁੰਡੀ ਹੋਣਗੇ, ਇਹ ਤਾਂ ਇੱਕ ਦੂਜੇ ਦੇ ਥੱਪੜੋ ਥੱਪੜੀ ਹੋਣਗੇ। ਪਰ ਨਾ ਨਾ, ਬੜੇ ਸੋਹਣੇ ਸੋਹਣੇ ਕੱਪੜੇ ਪਾ ਕੇ, ਆ ਜੱਫੀ। ਤੂੰ ਕਿੰਨਿਆਂ ਕੁ ਨੂੰ ਬੁੱਧੂ ਬਣਾਇਆ? ਮੈਂ ਇੰਨਿਆਂ ਨੂੰ, ਮੈਂ ਇੰਨੇ ਸਾਲ ਮੈਂ ਵੀ ਬਣਾਇਆ ਬਈ ਵਾਹ ਵਾਹ। ਜਿੰਨੇ ਵੀ ਕਾਹਦੀ ਆਵਾਜ਼? ਕਿਹੜਾ ਮਾਈਕ? ਇਹ ਆਹੀ ਠੀਕ। ਉਹਨਾਂ ਦੇ ਮਾਪੇ ਸਾਰੇ, ਰਿਸ਼ਤੇਦਾਰ, ਜਿਨ੍ਹਾਂ ਦਾ ਯੋਗਦਾਨ ਤੁਹਾਡੇ ਇਸ ਸਫਲਤਾ, ਇਸ ਮੰਜ਼ਿਲ ਤੱਕ ਪਹੁੰਚਾਉਣ ਲਈ ਹੈਗਾ, ਸਾਰਿਆਂ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਕੋਈ ਨਾਲ ਵੀ ਆਏ ਹੋਣਗੇ, ਬਾਹਰ ਬੈਠੇ ਹੋਣਗੇ, ਕੋਈ ਟੀਵੀ ਤੇ ਦੇਖ ਰਹੇ ਹੋਣਗੇ। ਸੋ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਅੱਜ ਦੇ ਦਿਨ ਦੀਆਂ। ਟੋਟਲ 497 ਅੱਜ, ਜਿਸ ਤਰ੍ਹਾਂ ਪਹਿਲਾਂ ਦੱਸਿਆ ਗਿਆ, ਜਿਹਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਨੇ 270, ਲਾਇਬ੍ਰੇਰੀਅਨਸ ਨੇ 41, ਥੋੜ੍ਹਾ ਜਿਹਾ ਮੈਂ ਵਿਰੋਧੀ ਪਾਰਟੀਆਂ ਵਾਸਤੇ ਦੱਸ ਦਿੰਦਾ, 41, ਉਹ 41 ਜਾਣਦੇ ਨਹੀਂ ਨਾ, ਉਹਨਾਂ ਨੂੰ ਅੰਗਰੇਜ਼ੀ 'ਚ ਸਮਝਾਉਣਾ ਪੈਂਦਾ। ਤੇ ਨਾਲ 35 ਜੇਈ ਨੇ ਸਿਵਲ ਦੇ ਵਿੱਚ, 55 ਸਿਵਲ 'ਚ ਜੇਈ, 36 ਜਿਹੜੇ ਨੇ ਉਹ ਐਸਡੀਓਜ਼ ਨੇ, 18 ਜੇਈ ਦੇ ਵਿੱਚ ਜੇਈ ਨੇ, ਜੇਐਸਓ, ਪੀਅਨ ਵੀ ਹੈ, ਕਲਰਕ ਵੀ ਹੈ, ਹਰ ਕਿਸਮ ਦੀ ਨੌਕਰੀ ਅਲੱਗ-ਅਲੱਗ ਪੰਜ ਵਿਭਾਗਾਂ ਦੀਆਂ ਨੌਕਰੀਆਂ ਨੇ 497। ਤੇ ਅੱਜ ਵਾਲੀਆਂ ਮਿਲਾ ਕੇ ਹੁਣ ਤੱਕ ਇਸ ਗਵਰਨਮੈਂਟ ਦੇ ਟੈਨਿਓਰ ਦੇ ਵਿੱਚ 50,892 ਨੌਕਰੀਆਂ ਹੋਈਆਂ।
ਮੈਂ ਬਹੁਤਾ ਕੁਝ ਤੁਹਾਨੂੰ ਕਹਿਣਾ ਨਹੀਂ, ਪਰ ਇੱਕ ਗੱਲ ਦਾ ਮੈਨੂੰ ਬੜਾ ਦੁੱਖ ਹੁੰਦਾ ਜਦੋਂ ਕਿਸੇ ਡਿਬੇਟ ਡਬੂਟ 'ਚ ਜਾਂ ਕਿਤੇ YouTube ਤੇ ਸਵਾਲ ਕਰ ਲੈਂਦੇ, ਕਿੱਥੇ ਦਿੱਤੀਆਂ ਨੌਕਰੀਆਂ ਜੀ, ਦਿਖਾਓ ਜੀ। ਆ ਬੈਠੇ ਨੇ ਜੀ, ਤੁਸੀਂ ਪਲੀਜ਼ ਮੀਡੀਆ ਨਾਲ ਗੱਲ ਕਰਕੇ ਜ਼ਰੂਰ ਜਾਇਓ ਜਾਂਦੇ ਹੋਏ। ਉਹ ਹਸਬੈਂਡ ਵਾਈਫ ਆਏ ਨੇ, ਕੈਨੇਡਾ ਤੋਂ ਆਏ ਨੇ, ਠੀਕ ਹੈ। ਇੱਕ ਫਤਿਹਗੜ੍ਹ ਸਾਹਿਬ ਤੋਂ, ਉਹ ਕਹਿੰਦਾ ਜਹਾਜ਼ ਨੂੰ ਹੱਥ ਪੈ ਗਿਆ ਸੀ ਕੈਨੇਡਾ ਵਾਲੇ ਨੂੰ, ਠੀਕ ਹੈ ਨਾ। ਤੇ ਸਭ ਕੁਝ ਜਾਣਦੇ ਹੋਏ ਵੀ ਨਾ ਮੰਨਣਾ, ਇਹ ਮਾੜੀ ਗੱਲ ਆ। ਮੇਰੇ ਕੋਲ ਕੱਲੇ ਕੱਲੇ ਡਿਪਾਰਟਮੈਂਟ ਦੀ ਲਿਸਟ ਪਈ ਹੈ, ਕਿਹੜੇ ਕਿਹੜੇ ਡਿਪਾਰਟਮੈਂਟ 'ਚ ਹੁਣ ਤੱਕ ਤੇ ਆ ਅੱਜ ਵਾਲੇ। ਕੋਈ 51, 52 ਹਜ਼ਾਰ ਵਾਲਾ ਝੂਠ ਤਾਂ ਨਹੀਂ ਬੋਲ ਦੂਗਾ ਵੀ 52,000 ਨੌਕਰੀਆਂ ਦੇਤੀਆਂ। ਕਿਤੇ ਨਾ ਕਿਤੇ ਤਾਂ ਮਿਲਣਗੇ ਹੀ ਤੁਹਾਨੂੰ ਉਹ, ਕਿਸੇ ਪਿੰਡ 'ਚ ਮਿਲਣਗੇ, ਕਿਤੇ ਸ਼ਹਿਰ 'ਚ ਮਿਲਣਗੇ। ਪਰ ਉਹ ਯਕੀਨ ਹੀ ਨਹੀਂ ਕਰ ਰਹੇ। ਕਾਰਨ ਇਹ ਹੈ ਕਿ ਉਹਨਾਂ ਨੇ ਆਪ ਦਿੱਤੀ ਨਹੀਂ। ਉਹ ਕਹਿੰਦੇ, ਆਹ ਕਿਵੇਂ ਹੋਈ ਜਾਂਦਾ ਹੈ ਵੀ ਹੋ ਨਹੀਂ ਸਕਦਾ। ਹੋ ਸਕਦਾ ਜੇ ਨੀਅਤ ਸਾਫ਼ ਹੋਵੇ ਤਾਂ। ਔਰ ਇੱਕ ਵੀ ਰੁਪਈਆ ਕਿਸੇ ਦਾ ਲੱਗਿਆ ਹੋਵੇ, ਕਿ ਕਿਸੇ ਨੂੰ ਕੋਈ ਰਿਸ਼ਵਤ ਦੇਣੀ ਪਈ ਹੋਵੇ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ ਹੋਵੇ, ਜਾਂ ਘੱਟ ਨੰਬਰਾਂ ਵਾਲਾ ਇਸ ਕਰਕੇ ਰਹਿ ਗਿਆ ਹੋਵੇ ਕਿ ਵੱਧ ਨੰਬਰਾਂ ਵਾਲੇ ਨੂੰ ਮੰਤਰੀ ਜਾਣਦਾ ਸੀ ਕੋਈ, ਜਾਂ ਵੱਧ ਨੰਬਰਾਂ ਵਾਲਾ ਇਸ ਕਰਕੇ ਰਹਿ ਗਿਆ ਹੋਵੇ, ਘੱਟ ਨੰਬਰਾਂ ਵਾਲੇ ਕੋਲ ਪੈਸੇ ਜ਼ਿਆਦੇ ਸੀ। ਜਿਹੜੀ ਮੈਰਿਟ ਬਣੂਗੀ, ਉਸ ਮੈਰਿਟ ਦੇ ਵਿੱਚ ਤੁਹਾਨੂੰ ਇੱਕ ਇੱਕ ਘਰ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ, ਤੁਹਾਡੇ ਪਿੰਡਾਂ 'ਚ ਵੀ ਮਿਲੀਆਂ ਹੋਣੀਆਂ। ਸੋ ਇਹ ਸਾਡਾ ਮਿਸ਼ਨ ਰੋਜ਼ਗਾਰ ਜਿਹੜਾ, ਇਹ ਲਗਾਤਾਰ ਇਸ ਤਰ੍ਹਾਂ ਜਾਰੀ ਰਹੂਗਾ। ਆਉਣ ਵਾਲੇ ਹਫਤੇ ਫੇਰ ਇੱਕ ਫੰਕਸ਼ਨ ਹੋਊਗਾ ਵੱਡਾ। ਅਸੀਂ ਸਭ ਤੋਂ ਪਹਿਲਾਂ ਟੈਕਨੀਕਲ ਜਿਹੜੀਆਂ ਗਲਿਚਸ ਨੇ, ਉਹ ਕਲੀਅਰ ਕਰਦੇ ਹਾਂ ਪਹਿਲਾਂ। ਕਾਨੂੰਨੀ ਅੜਚਣਾਂ, ਕਿਸੇ ਦਾ ਕੇਸ ਪਿਆ ਹੋਇਆ, PIL ਪੈ ਗਈ, ਜਿਸ ਤਰ੍ਹਾਂ ਦੱਸਿਆ ਗਿਆ ਕਿ ਕਾਫੀ ਕਾਨੂੰਨੀ ਜਿਹੜੀਆਂ ਅੜਚਣਾਂ ਸੀਗੀਆਂ, ਉਹਤੇ 2-3 ਸਾਲ ਲੱਗ ਗਏ ਉਹਨੂੰ ਕਲੀਅਰ ਕਰਨ ਨੂੰ। ਅਸੀਂ ਨਹੀਂ ਚਾਹੁੰਦੇ ਇੱਥੋਂ ਲੈਟਰ ਤੁਹਾਨੂੰ ਦੇ ਦਈਏ, ਬੱਲੇ ਬੱਲੇ ਕਰਵਾ ਲਈਏ, ਅਗਲੇ ਦਿਨ ਤੁਸੀਂ ਦਫ਼ਤਰ ਜਾਣ ਦੀ ਬਜਾਏ ਫੇਰ ਕਚਹਿਰੀ 'ਚ ਫਿਰਦੇ ਹੋ ਵਕੀਲ ਕਰਦੇ ਵੀ ਇਹ ਤਾਂ ਆਹ ਪੰਗਾ ਪੈ ਗਿਆ ਜੀ ਇਸ ਪੋਸਟ ਦਾ ਤਾਂ। ਸੋ ਅਸੀਂ ਪਹਿਲਾਂ ਪੋਸਟਾਂ ਕਲੀਅਰ ਕਰਦੇ ਹਾਂ ਕਿ ਹੁਣ ਬਿਲਕੁਲ ਕਲੀਅਰ ਨੇ, ਹੁਣ ਉਹਨਾਂ ਨੂੰ ਬੁਲਾ ਸਕਦੇ ਹਾਂ ਆਪਾਂ। ਹਾਂ, ਇੰਤਜ਼ਾਰ ਲੰਬਾ ਵੀ ਹੋ ਸਕਦਾ ਹੈ, ਕਿਉਂਕਿ ਕਈ ਵਾਰੀ ਪੇਸ਼ੀਆਂ ਜਾਂ ਕੇਸ ਲੰਬੇ ਚੱਲ ਜਾਂਦੇ ਆ। ਸੋ ਮੈਂ ਖੁਦ ਇੱਕ ਮੁਲਾਜ਼ਮ ਦਾ ਬੇਟਾ, ਮੈਨੂੰ ਪਤਾ ਹੈ ਕਿ ਸਰਕਾਰੀ ਨੌਕਰੀ ਦਾ ਜਿਹੜਾ ਇੱਕ ਸਾਡੇ ਮਨ ਦੇ ਵਿੱਚ ਜਿਹੜਾ ਇੱਕ ਜਜ਼ਬਾ ਲਾ ਲਓ ਜਾਂ ਖੁਸ਼ੀ ਲਾ ਲਓ, ਉਹ ਅਲੱਗ ਕਿਸਮ ਦੀ ਹੁੰਦੀ ਹੈ। ਵੈਸੇ ਤਾਂ ਅੱਜ ਕੱਲ੍ਹ ਬਹੁਤ ਸਾਰੇ ਫੀਲਡ ਖੁੱਲ੍ਹ ਗਏ, ਪ੍ਰਾਈਵੇਟ ਸੈਕਟਰ 'ਚ ਵੀ ਬਹੁਤ ਸਾਰੇ ਫੀਲਡ ਖੁੱਲ੍ਹ ਗਏ। ਕਈ ਬਹੁਤ ਬੰਦੇ ਸਰਕਾਰੀ ਨੌਕਰੀਆਂ ਛੱਡ ਕੇ ਪ੍ਰਾਈਵੇਟ ਫੀਲਡ 'ਚ ਵੀ ਜਾ ਰਹੇ ਨੇ। ਜਾਓ, ਤੁਹਾਡੀ ਮਰਜ਼ੀ ਹੈ, ਤਰੱਕੀ ਕਰਨ ਦਾ ਹਰੇਕ ਨੂੰ ਹੱਕ ਹੈ। ਤੇ ਨਾਲ ਨਾਲ ਇਹ ਜਿਹੜੀ ਨੌਕਰੀ ਹੈ ਹੁਣ ਤੁਹਾਡੀ ਕੋਈ ਫਾਈਨਲ ਨੌਕਰੀ ਨਹੀਂ ਹੈਗੀ, ਇਹ ਤਾਂ ਤੁਹਾਨੂੰ ਇੱਕ ਜ਼ਰੀਆ ਮਿਲ ਗਿਆ। ਅੱਗੇ ਹੋਰ ਕੰਪੀਟੀਸ਼ਨ ਦੇ ਐਗਜ਼ਾਮ ਦੇ ਦਿਓ ਵੱਡੇ, ਉਹਦੇ 'ਚ ਆ ਜਾਊਗਾ ਨੰਬਰ ਤਾਂ ਉਹਦੇ 'ਚ ਤੁਹਾਡਾ ਨੰਬਰ ਆ ਜਾਊ। ਮੇਰੇ ਕੋਲ ਇੱਥੇ ਐਸੇ ਭਵਨ 'ਚ ਹੀ ਇੱਕ ਸਾਲ 'ਚ ਕਈ ਵਾਰੀ, ਮੈਂ ਕਈ ਵਾਰੀ ਆਇਆ ਇੱਥੇ, ਤੇ ਇੱਥੇ ਮੈਨੂੰ ਮਿਲਦੇ ਰਹਿੰਦੇ ਜੀ। ਇਹ ਮੇਰੀ ਐਸੇ ਜਗ੍ਹਾ ਤੇ ਤੀਜੀ ਨੌਕਰੀ ਹੈ ਜੀ ਇੱਕੋ ਸਾਲ 'ਚ। ਪਹਿਲਾਂ ਪਟਵਾਰੀ ਬਣਿਆ, ਫਿਰ ਕਹਿੰਦਾ ਮੈਂ SDO ਬਣ ਗਿਆ, ਫਿਰ ਮੈਂ DSP ਦੀ ਭਰਤੀ ਦਾ ਦੇਤਾ ਐਗਜ਼ਾਮ, ਮੈਂ ਪਾਸ ਹੋ ਗਿਆ। ਇੱਕੋ ਸਾਲ 'ਚ ਤਿੰਨ ਤਿੰਨ ਮੌਕੇ, ਕਿੱਥੇ 70 ਸਾਲ 'ਚ ਇੱਕ ਵੀ ਨਹੀਂ ਮਿਲਿਆ। ਜੇ ਮੌਕੇ ਮਿਲਦੇ ਵੀ ਸੀ ਆਪਦਿਆਂ ਨੂੰ, ਅੰਨ੍ਹਾ ਵੰਡੇ ਰਿਉੜੀਆਂ, ਮੁੜ ਮੁੜ ਘਰਦਿਆਂ ਨੂੰ ਦੇਵੇ। ਸੇਮ ਦੇਖ ਲਿਓ ਤੁਸੀਂ, ਸਾਰੇ ਹੀ ਆਪਣੇ ਆਪਣੇ ਲਾਏ ਹੋਏ ਨੇ। ਔਰ ਵੱਡੇ ਅਹੁਦੇ ਤਾਂ ਬਿਲਕੁਲ ਹੀ ਨਹੀਂ ਮਿਲਦੇ ਸੀ, ਚਪੜਾਸੀ ਰੱਖਦੇ ਸੀ ਆਪਾਂ ਨੂੰ ਤਾਂ। ਜਦ ਕਲਾਸ 4 ਦੀ ਕੋਈ ਨੌਕਰੀ ਦੇ ਦਿਓ ਇਹਨਾਂ ਨੂੰ। ਕੱਲ੍ਹ ਪਰਸੋਂ ਮੈਂ ਪੜ੍ਹਿਆ ਕਿਸੇ ਦਾ, ਮੈਂ ਪੋਸਟ ਆਈ ਮੇਰੇ ਕੋਲ ਕਿ ਲਵਪ੍ਰੀਤ ਸ਼ਾਇਦ ਉਹਦਾ ਨਾਮ ਮੁੰਡੇ ਦਾ, ਲਵਪ੍ਰੀਤ ਸਿੰਘ ਬਣਿਆ SDM, ਮਾਪਿਆਂ ਦਾ ਸੁਪਨਾ ਹੋਇਆ ਪੂਰਾ। ਅੱਖਾਂ ਨਮ ਕਰਕੇ ਪਿਤਾ ਜੀ ਨੇ ਕਿਹਾ, "ਸ਼ੁਕਰ ਹੈ ਆਮ ਘਰਾਂ ਦੇ ਲੋਕਾਂ ਨੂੰ ਪੰਜਾਬ ਸਰਕਾਰ ਨੌਕਰੀਆਂ ਦੇਣ ਲੱਗੀ।" ਨਹੀਂ, ਆਪਾਂ ਨੂੰ ਕਿੱਥੇ SDM ਜੱਜ ਵਾਲੇ ਪਾਸੇ ਲੈ ਕੇ ਜਾਂਦੇ ਸੀ, ਆਪਾਂ ਤਾਂ ਪਰਲੇ ਪਾਸੇ ਮੋੜ ਦਿੰਦੇ ਸੀ, "ਚਲੋ ਚਲੋ ਸ਼ਾਬਾਸ਼, ਨਾਅਰੇ ਲਾਇਆ ਕਰੋ, ਜਿੰਦਾਬਾਦ, ਮੁਰਦਾਬਾਦ, ਚਲੋ ਸ਼ਾਬਾਸ਼।" ਸੋ ਆਮ ਘਰਾਂ ਦੇ ਲੋਕਾਂ ਧੀਆਂ ਪੁੱਤਾਂ 'ਚ ਵੀ ਬਹੁਤ ਟੈਲੈਂਟ ਹੈ, ਮੌਕਾ ਤਾਂ ਮਿਲੇ ਨਾ। ਹੁਣ ਮੌਕਾ ਮਿਲ ਰਿਹਾ ਤਾਂ ਸਾਰੇ ਮੰਤਰੀ ਸਾਹਿਬਾਨ, ਸਾਡੇ ਅਫਸਰ ਸਾਹਿਬਾਨ ਸਾਰੇ ਬੈਠੇ ਨੇ, ਸੰਬੰਧਿਤ ਮਹਿਕਮਿਆਂ ਦੇ ਸਾਰੇ, ਇਹ ਮਿਹਨਤਾਂ ਕਰਦੇ ਨੇ। ਫਿਰ ਕੇਸ ਲੜਨ ਵੀ ਕਈ ਵਾਰੀ ਕੋਰਟ 'ਚ ਜਾਣਾ ਪੈਂਦਾ ਇਹਨਾਂ ਨੂੰ ਵੀ ਆਪ ਮਹਿਕਮੇ ਵੱਲੋਂ। ਸੋ ਟੀਮ ਐਫਰਟ ਹੈ ਇਹ, ਕੋਈ ਇਹ ਨਾ ਕਹੋ ਕਿ ਇਕੱਲਾ ਭਗਵੰਤ ਮਾਨ ਇਹ ਕਰ ਰਿਹਾ। ਮੈਂ ਤਾਂ ਸਿਰਫ ਇਹ ਕਹਿਣਾ ਕਿ ਅਸੀਂ ਇਸ ਧਰਤੀ ਸਾਡੀ ਇੰਨੀ ਸੁਲੱਖਣੀ ਹੈ, ਇੰਨੀ ਭਾਗਾਂ ਵਾਲੀ ਹੈ ਕਿ ਇਸ ਧਰਤੀ ਤੇ ਆ ਕੇ ਕੋਈ ਭੁੱਖਾ ਨਹੀਂ ਮਰ ਸਕਦਾ, ਚਾਹੇ ਬਾਹਰੋਂ ਆਇਆ ਹੋਵੇ, ਪਰਦੇਸੀ ਹੋਵੇ, ਜੋ ਮਰਜ਼ੀ ਹੋਵੇ, ਇਹ ਧਰਤੀ ਕਿਸੇ ਨੂੰ ਭੁੱਖਾ ਨਹੀਂ ਮਾਰਦੀ। ਇਹ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ, ਇੱਥੇ ਹੱਕ ਨਹੀਂ ਮਾਰੇ ਜਾ ਸਕਦੇ ਕਿਸੇ ਦੇ। ਇਹ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਧਰਤੀ ਹੈ, ਪੀਰਾਂ, ਫਕੀਰਾਂ, ਪੈਗੰਬਰਾਂ ਦੀ ਧਰਤੀ ਹੈ।
ਸੋ ਆਹ ਹੁਣ ਤੁਸੀਂ ਦੇਖ ਰਹੇ ਹੋਵੋਗੇ, ਪਿਛਲੇ 10 ਕੁ ਦਿਨਾਂ ਤੋਂ ਸਿਲਸਿਲਾ ਚੱਲ ਰਿਹਾ। ਸਾਡੇ ਮੁੰਡੇ ਜਿਹੜੇ ਬਾਹਰ ਗਏ, ਉਹਨਾਂ ਨੂੰ ਇੱਧਰ ਨੂੰ ਵਾਪਸ ਭੇਜ ਰਹੇ ਆ। ਉਹਨਾਂ ਨੂੰ ਵੀ ਮੈਂ ਗਿਆ ਸੀ ਅੰਮ੍ਰਿਤਸਰ ਮਿਲਣ, ਤੇ 60-60, 70-70 ਲੱਖ ਰੁਪਈਆ ਲੱਗ ਗਿਆ, ਜ਼ਮੀਨਾਂ ਵਿਕ ਗਈਆਂ, ਤੇ ਫਿਰ ਵੀ ਮੌਤ ਦੇ ਮੂੰਹ ਰਾਹੀਂ ਲੰਘਣਾ, ਔਰ ਜਿਹੜਾ ਉਹ ਜੰਗਲਾਂ ਜੁੰਗਲਾਂ ਵਿੱਚ ਦੀ, ਸਮੁੰਦਰਾਂ ਵਿੱਚ ਦੀ। ਕੋਈ ਬਹੁਤ ਵੱਡੀ ਉਹ ਮਜਬੂਰੀ ਹੋਊਗੀ ਜਿਹੜੇ ਘਰੋਂ ਕਿਸੇ ਨੇ ਪੈਰ ਪੱਟਿਆ ਹੋਊਗਾ। ਤਾਂ ਇਸੇ ਕਰਕੇ ਹੀ ਮੈਂ ਬਹੁਤ ਚਿਰ ਪਹਿਲਾਂ ਕੈਸਟਾਂ ਸੀਡੀਜ਼ ਦੇ ਵਿੱਚ ਵੀ ਇਹੀ ਕਹਿੰਦਾ ਸੀਗਾ ਕਿ ਜੇ ਉਹਨਾਂ ਕੋਲ ਹੀ ਜਾਣਾ ਸੀ, ਗੋਰਿਆਂ ਕੋਲ ਹੀ, ਫਿਰ ਉਹਨਾਂ ਨੂੰ ਕੱਢਣ ਵਾਸਤੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ ਵਰਗੇ, ਫਿਰ ਅਸੀਂ ਇਹੋ ਜਿਹੇ ਹੀਰੇ ਕਿਉਂ ਮਰਵਾ ਲਏ? ਫਿਰ ਜੇ ਜਾਣਾ ਤਾਂ ਉਹਨਾਂ ਕੋਲ ਹੀ ਸੀ, ਫਿਰ ਉਹਨਾਂ ਨੂੰ ਇੱਥੇ ਰੱਖ ਲੈਂਦੇ, ਉਹਨਾਂ ਨੂੰ ਇੱਥੇ ਰੱਖ ਲੈਂਦੇ, ਫਿਰ ਕਾਹਦੇ ਵਾਸਤੇ ਲੜਾਈਆਂ ਲੜੀਆਂ, ਗਦਰ ਹੋਏ, ਫਾਂਸੀਆਂ ਤੇ ਚੜ੍ਹੇ? ਇਸ ਗੱਲ ਵਾਸਤੇ ਵੀ ਸਾਡਾ ਮੁਲਕ ਹੈ ਜੀ, ਅਸੀਂ ਆਪਦੇ ਫੈਸਲੇ ਆਪ ਕਰਿਆ ਕਰਾਂਗੇ। ਉਹ ਫੇਰ ਉੱਧਰ ਨੂੰ ਭੱਜਣ ਲੱਗ ਗਏ ਜੀ, ਉਹ ਫੈਸਲੇ ਆਪ ਆਪਣੇ ਹੱਕ 'ਚ ਕਰਨ ਲੱਗ ਗਏ ਜਿਹੜੇ ਆਉਂਦੇ ਰਹੇ ਆਪਣੇ ਕੋਲੇ। ਸੋ ਇੱਕ ਗੱਲ ਤੋਂ ਤਾਂ ਘੱਟੋ ਘੱਟ ਮੈਨੂੰ ਬਹੁਤ ਦੁੱਖ ਹੋਇਆ। ਹਰ ਰੋਜ਼ ਮੈਂ ਕੁਝ ਨਾ ਕੁਝ ਨਵਾਂ ਦੇਖਦਾ ਰਹਿਣਾ। ਲੀਡਰ ਆਪਣੇ ਕੋਲੇ ਆਉਂਦੇ ਨੇ ਪਿੰਡਾਂ 'ਚ, "ਤੂੰ ਮੇਰਾ ਹੈ ਬਾਈ।" ਤੇ ਉਹ ਕਹਿੰਦਾ, "ਹਾਂ ਜੀ, ਗੁਰਦੇਵ ਦੇ ਨਾਲ ਆਪਣੀ ਲੱਗਦੀ ਹੈ।" ਬਾ ਕੋਈ ਨਹੀਂ, ਗੁਰਦੇਵ ਤਾਂ ਤੂੰ ਆ, ਸਰਕਾਰ ਆ ਲੈਣ ਦੇ, ਪਰਚਾ ਪਾਵਾਂਗੇ ਗੁਰਦੇਵ ਤੇ। ਚਲੋ ਜੀ, ਉਹ ਲੜਾਤੇ ਆਪਸ ਚ, ਇੱਕ ਦੂਜੇ ਦੇ ਭੋਗ ਤੇ ਨਹੀਂ ਜਾਂਦੇ, ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ, ਉਹ ਤਾਂ ਫਲਾਨਿਆਂ ਦੀ, ਦੂਜੀ ਪਾਰਟੀ ਦਾ ਹੈ। ਆਪਦੇ ਵਿਆਹਾਂ ਤੇ ਕੋਈ ਹੈਗਾ, ਕੋਈ ਰਹਿ ਗਿਆ ਸੀ? ਕੱਲਾ ਮੈਂ ਨਹੀਂ ਸੀ ਬਸ ਉੱਥੇ, ਮੈਨੂੰ ਬੁਲਾਉਂਦੇ ਨਹੀਂ ਇਹ। ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਹੈ। ਮੁਬਾਰਕਾਂ ਹੋਣ ਤੁਹਾਨੂੰ, ਤੁਹਾਡੇ ਘਰੇ ਖੁਸ਼ੀ ਦਾ ਮੌਕਾ ਹੈ, ਪਰ ਘੱਟੋ ਘੱਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ, ਕੋਈ ਲੈ ਲਾਂਗੇ ਇਹਨੂੰ। ਮਤਲਬ ਐਂ ਸਮਝਦੇ ਹੋ ਲੋਕਾਂ ਨੂੰ ਚਿੜੀਆਂ, ਕੀੜੇ ਮਕੌੜੇ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ। ਮੈਂ ਕਿਸੇ ਦੇ ਕੋਈ ਨਿੱਜੀ ਫੰਕਸ਼ਨ ਤੇ ਮੈਂ ਕੋਈ ਇਤਰਾਜ਼ ਨਹੀਂ ਕਰਦਾ, ਕਰੋ, ਪਰ ਘੱਟੋ ਘੱਟ ਇਹ ਤਾਂ ਦੇਖ ਲਓ ਕਿ ਤੁਹਾਡੇ ਪਿੱਛੇ ਲੋਕ ਡਾਂਗਾਂ ਚੱਕੀ ਫਿਰਦੇ ਆ, ਤੁਸੀਂ ਲੜਾ ਕੇ ਆਏ ਹੋ ਉਹਨਾਂ ਨੂੰ।
ਸੋ ਇਸ ਕਰਕੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਕਿ ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਜੀ, ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਜੀ। ਆਪਾਂ ਨੂੰ ਆਪ ਆਪਣੀਆਂ ਸਰਕਾਰਾਂ, ਆਪਦੇ ਵਰਗੇ ਲੋਕ ਲੈ ਕੇ ਆਓ, ਆਪਦੇ ਹੱਥ 'ਚ ਨਿਜ਼ਾਮ, ਆਪਦੇ ਹੱਥ 'ਚ ਸਿਸਟਮ ਲਓ। ਸਿਸਟਮ ਉਹਨਾਂ ਨੂੰ ਫੜਾ ਕੇ ਮੁੜ ਕੇ ਉਮੀਦ ਕਰਦੇ ਆ ਹੁਣ ਸਾਡੇ ਤੇ ਰਹਿਮ ਕਰਨਗੇ, ਜਦੋਂ ਹੈ ਹੀ ਨਹੀਂ ਰਹਿਮ ਉਹਨਾਂ ਦੇ। ਆ ਕਿੰਨੇ ਵਿਆਹ ਹੋਏ ਨੇ ਪਿਛਲੇ ਕਈ ਦਿਨਾਂ 'ਚ, ਕੋਈ ਨਹੀਂ ਹੋਣਾ ਇਹੋ ਜਿਹਾ ਵੀ ਆਪਾਂ ਨੂੰ ਤਾਂ ਐਂ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ 'ਚ ਮਿਲ ਗਏ, ਇਹ ਤਾਂ ਜੁੰਡਮ ਜੁੰਡੀ ਹੋਣਗੇ ਵੀ, ਇਹ ਤਾਂ ਇੱਕ ਦੂਜੇ ਦੇ ਥੱਪੜੋ ਥੱਪੜੀ ਹੋਣਗੇ। ਪਰ ਨਾ ਨਾ ਨਾ, ਬੜੇ ਸੋਹਣੇ ਸੋਹਣੇ ਕੱਪੜੇ ਪਾ ਕੇ ਆ ਜੱਫੀਆਂ, ਤੂੰ ਕਿੰਨਿਆਂ ਕੁ ਨੂੰ ਬੁੱਧੂ ਬਣਾਇਆ, ਮੈਂ ਇੰਨਿਆਂ ਨੂੰ, ਮੈਂ ਇੰਨੇ ਸਾਲ ਮੈਂ ਵੀ ਬਣਾਇਆ ਬਈ, ਵਾਹ ਵਾਹ ਵਾਹ, ਹੱਦ ਹੈ ਯਾਰ। ਦੇਖਿਆ ਸੀ ਨਾ, ਮੈਂ ਝੂਠ ਤਾਂ ਨਹੀਂ ਬੋਲਦਾ ਨਾ? ਤੁਹਾਨੂੰ ਕਿਵੇਂ ਲੱਗਿਆ ਸੀ ਨਾ ਉਦੋਂ, ਇਹ ਦੱਸੋ ਵੀ ਕਮਾਲ ਹੈ। ਆਪਾਂ ਆਪਣੇ ਫੁੱਫੜ ਲੜਿਆ ਹੋਵੇ ਨਾ, ਆਪਾਂ ਬੁਲਾਉਂਦੇ ਨਹੀਂ ਉਹਨੂੰ ਵਿਆਹ 'ਚ ਵੀ ਨਹੀਂ ਯਾਰ, ਫਿਰ ਬਾਕੀ ਗੁੱਸੇ ਹੋ ਜਾਣਗੇ ਯਾਰ, ਛੱਡ ਪਰੇ। ਫਿਰ ਕਹਿੰਦੇ ਨਹੀਂ ਤਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਇਹ ਕੰਮ, ਤੇ ਸਾਨੂੰ ਥੱਲੇ ਲਈ ਲਈ ਫਿਰ, ਤੇ ਸਾਨੂੰ ਵੀ ਠਾ ਲਓ ਤਾਂ ਫਿਰ। ਇੰਨਾ ਗੱਲਾਂ ਕਰਕੇ ਉਹ ਮੈਥੋਂ ਲੱਗਦੇ ਨੇ ਵੀ ਇਹ ਤਾਂ ਬੜਾ ਸੱਚ ਬੋਲਦਾ ਯਾਰ। ਮੈਂ ਬੋਲੂੰਗਾ, ਮੈਂ ਤਾਂ ਬੋਲੂੰ। ਸੋ ਇਸ ਕਰਕੇ ਦੁੱਖ ਉਸ ਵੇਲੇ ਹੁੰਦਾ ਨਾ ਜਦੋਂ ਜਨਤਾ ਮਰਨ ਵਰਤਾਂ ਤੇ ਭੁੱਖ ਹੜਤਾਲਾਂ ਤੇ ਬੈਠੀ ਹੋਵੇ, ਜਨਤਾ ਧਰਨਿਆਂ ਤੇ ਬੈਠੀ ਹੋਵੇ ਤੇ ਇਹ ਇਹਨਾਂ ਦੇ ਗੁਰਛਰਲੇ ਉਡਾਈ ਜਾਂਦੇ ਹੋਣ, ਇਹਨਾਂ ਦੀਆਂ ਵੀਡੀਓ ਇਹੋ ਜਿਹੀਆਂ ਆਉਂਦੀਆਂ ਹੋਣ, ਫਿਰ ਲੋਕਾਂ ਨੂੰ ਦੁੱਖ ਹੁੰਦਾ। ਮਹਾਤਮਾ ਗਾਂਧੀ ਜੀ, ਉਹਨਾਂ ਕੋਲੇ ਕੁਰਤਿਆਂ ਦੀ ਕਮੀ ਨਹੀਂ ਸੀ ਵੀ ਉਹਨਾਂ ਕੋਲ ਕੁੜਤੇ ਨਹੀਂ ਹੈਗੇ ਸੀ। ਟਾਟਾਜ਼, ਬਿਰਲਾਜ਼ ਉਸ ਵੇਲੇ ਬਹੁਤ ਫੰਡਿੰਗ ਕਰਦੇ ਸੀਗੇ ਆਜ਼ਾਦੀ ਦੇ ਸੰਘਰਸ਼ 'ਚ। ਪਰ ਮਹਾਤਮਾ ਗਾਂਧੀ ਨੂੰ ਪਤਾ ਸੀ ਨਾ ਜੀ ਕਿ 80% ਦੇਸ਼ ਵਾਸੀਆਂ ਦੇ ਤਨ ਤੇ ਕੱਪੜਾ ਹੈ ਨਹੀਂ, ਤਾਂ ਉਹਨਾਂ ਨੇ ਆਪਣਾ ਕੁੜਤਾ ਉਤਾਰਤਾ ਸੀ। ਇਹ ਸਿੰਬੋਲਿਕ ਮੈਸੇਜ ਦਿੱਤਾ ਵੀ ਅਸੀਂ ਵੀ ਤੁਹਾਡੇ ਵਰਗੇ ਹਾਂ, ਕੋਈ ਗੱਲ ਨਹੀਂ। ਸੋ ਘੱਟੋ ਘੱਟ ਜੇ ਤੁਸੀਂ ਲੋਕਾਂ ਦਾ ਦੁੱਖ ਸਹਾਰ ਨਹੀਂ ਸਕਦੇ, ਉਹਨਾਂ ਦੁੱਖ ਵਰਗਾ ਮੂੰਹ ਤਾਂ ਬਣਾ ਲਓ ਵੀ ਹਾਂ ਯਾਰ ਤੁਹਾਡੇ ਨਾਲ ਆ। ਜੇ ਖੁਸ਼ੀ ਨਹੀਂ ਦੇ ਸਕਦੇ, ਘੱਟੋ ਘੱਟ ਤੰਗ ਤਾਂ ਨਾ ਕਰੋ। ਸੋ ਇਸ ਕਰਕੇ ਮੈਂ ਬਹੁਤ ਅਬਜ਼ਰਵ ਕਰਦਾ ਚੀਜ਼ਾਂ ਨੂੰ ਰੋਜ਼, ਪਰ ਤੁਸੀਂ ਵੀ ਬਹੁਤ ਅਬਜ਼ਰਵ ਕਰਦੇ ਹੋ, ਪਬਲਿਕ ਬਹੁਤ ਵੱਡੀ ਹੈ ਜੀ। ਤੁਸੀਂ ਵੀ ਜਦੋਂ ਆਉਣਗੇ ਤੁਹਾਡੇ ਕੋਲ, ਤੁਸੀਂ ਪੁੱਛੋਗੇ ਭਾਈ ਵੀ ਇੰਨੇ ਸਾਲ ਤਾਂ ਤੁਹਾਡੇ ਟੈਨਿਓਰ 'ਚ ਹੀ ਲੰਘ ਗਏ ਸਾਡੇ, ਉਦੋਂ ਕਿਉਂ ਨਹੀਂ ਹੋਇਆ ਫਿਰ ਕੰਮ ਇਹ?
ਕਈਆਂ ਦਾ ਕੰਮ ਹੀ ਇਹ ਹੈ, ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਨੇ, ਮੈਂ ਪਤਾ ਨਹੀਂ ਕੀ ਮਾੜਾ ਕਰਤਾ। ਮੈਂ ਤਾਂ ਪੜ੍ਹਦਾ ਤੜਕੇ ਉੱਠ ਕੇ, ਚਲੋ ਜੀ ਮੈਨੂੰ ਗਾਲਾਂ, ਅੱਛਾ ਚਲੋ ਦੇ ਦੇਣਾ, ਦੇ ਜਾਓ, ਕੀ ਫਰਕ ਪੈਂਦਾ? ਜੋ ਉਖਲੀ 'ਚ ਸਿਰ ਦਿੱਤਾ ਫਿਰ ਮੋਹਲਿਆਂ ਦਾ ਕੀ ਡਰ, ਠੀਕ ਹੈ ਨਾ? ਜਿੰਨਾ ਚਿਰ ਪਬਲਿਕ, ਜਿੰਨਾ ਚਿਰ ਲੋਕ, ਜਿੰਨਾ ਚਿਰ ਪੰਜਾਬੀ ਮੇਰੇ ਨਾਲ ਨੇ, ਮੈਨੂੰ ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ, ਜੋ ਮਰਜ਼ੀ ਕਹੀ ਜਾਓ। ਇਹ ਤਾਈਓ ਹੀ ਕੱਢਦੇ ਆ ਗਾਲਾਂ ਜਾਂ ਮੈਨੂੰ ਮਾੜਾ ਚੰਗਾ ਬੋਲਦੇ ਆ ਵੀ ਜਿਹੜੀਆਂ ਕੁਰਸੀਆਂ ਇਹਨਾਂ ਦੇ ਧੀਆਂ ਪੁੱਤਾਂ ਕੋਲੇ ਹੋਣੀਆਂ ਚਾਹੀਦੀਆਂ ਸੀ, ਉਹ ਸਾਡੇ ਕੋਲੇ ਆ ਗਈਆਂ। ਬਸ ਆਹੀ ਫਰਕ ਹੈ ਬਸ ਇਹਨਾਂ ਨੂੰ ਵੀ ਇਹ ਕਿਉਂ ਬਹਿ ਗਏ ਯਾਰ, ਇਹ ਤਾਂ ਸਾਡੇ ਧੀਆਂ ਪੁੱਤਾਂ ਵਾਸਤੇ ਰਿਜ਼ਰਵ ਰੱਖੀਆਂ ਹੋਈਆਂ ਸੀ। ਗਾਹਾਂ ਪੁੱਤ, ਭਤੀਜੇ, ਸਾਲੇ, ਜੀਜੇ, ਗਾਹਾਂ ਦੀ ਗਾਹਾਂ ਚੱਲੀ ਜਾਂਦਾ ਕੰਮ। ਆਪਾਂ ਤਾਂ ਹੱਥ ਖੜ੍ਹੇ ਕਰਤੇ ਸੀਗੇ ਪਬਲਿਕ ਨੇ ਤਾਂ ਵੀ ਇਹੀ ਆਇਆ ਕਰਨਗੇ ਬਸ, ਵੀ ਹੁਣ ਕਰੀਏ ਕੀ, ਇਹੀ ਆਉਂਦੇ ਹੁੰਦੇ ਨੇ, ਇਹੀ ਆਇਆ ਕਰਨਗੇ। ਚਲੋ ਪ੍ਰਮਾਤਮਾ ਨੇ ਮੇਰੇ ਵਰਗੇ ਨੂੰ ਸੁਮੱਤ ਬਖਸ਼ਤੀ, ਕਹਾ ਚਲੋ ਯਾਰ ਕੁਛ, ਮੈਂ ਵੀ ਆਪਦਾ ਕਰੀਅਰ ਛੱਡ ਕੇ ਹੀ ਆਇਆ ਜੀ। ਮੈਂ ਪੈਸੇ ਕਮਾਉਣੇ ਹੁੰਦੇ, ਮੈਂ ਉੱਧਰ ਬਥੇਰੇ ਕਮਾਈ ਜਾਂਦਾ ਸੀ, ਮੈਨੂੰ ਕੀ ਲੋੜ ਸੀ? ਨਾਲੇ ਮੈਨੂੰ ਇਹ ਇਹੀ ਪੈਸੇ ਦਿੰਦੇ ਸੀ, ਇਹੀ ਤਾੜੀਆਂ ਮਾਰਦੇ ਸੀ। ਤੇ ਨਾਲੇ ਬੱਲੇ ਬੱਲੇ ਉਹੀ ਚੈਨਲ ਜਦੋਂ ਮੈਂ ਆਉਂਦਾ ਸੀ, ਉਹੀ ਟੀਵੀ ਚੈਨਲ ਕਹਿੰਦਾ ਹੁੰਦਾ ਸੀ, "ਭਗਵੰਤ ਮਾਨ ਪੰਜਾਬ ਦੀ ਸ਼ਾਨ।" ਹੁਣ ਉਹੀ ਚੈਨਲ ਕਹਿੰਦਾ, "ਇਹ ਬੰਦਾ ਹੀ ਬਹੁਤ ਮਾੜਾ ਹੈ, ਬਹੁਤ ਬੰਦਾ ਮਾੜਾ ਹੈ।" ਕਿਉਂਕਿ ਮੈਂ ਉਦੋਂ ਇਹਨਾਂ ਦੀਆਂ ਕੁਰਸੀਆਂ ਨੂੰ ਖਤਰਾ ਨਹੀਂ ਸੀ ਨਾ। ਸਮਝ ਗਏ ਹੋਵੋਗੇ ਕਿਹੜਾ ਚੈਨਲ ਹੈ। ਉਹ ਉੱਥੇ ਖੜ੍ਹੇ ਵੀ ਹੋਣੇ, ਉਹ ਦਿਖਾਉਣੇ ਨਹੀਂ, ਇਹ ਨਹੀਂ ਦਿਖਾਉਂਦੇ, ਇਹ ਕੱਟ ਦੇਣਗੇ ਕਿ ਇਹ ਕੱਟ ਦਿਓ, ਇਹ ਕੱਟ ਦਿਓ, ਜੇ ਥੋੜ੍ਹਾ ਜ਼ਿਆਦਾ ਸੱਚ ਹੈ ਕੱਟ ਦਿਓ। ਸੋ ਪਤਾ ਕੀ ਹੈ, ਜਿਹੜਾ ਸੁਨਿਆਰਾ ਉਹ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਸਕਦਾ ਹੈ, ਪਰ ਤਾਂਬੇ ਤੇ ਪਿੱਤਲ ਨੂੰ ਸੋਨਾ ਨਹੀਂ ਬਣਾ ਸਕਦਾ। ਬਥੇਰੀ ਤਾਰੀਫ ਕਰਕੇ ਦੇਖ ਲਈ ਉਹਨਾਂ ਨੇ ਆਪਦੇ ਮਾਲਕਾਂ ਦੀ, ਉਹ ਚੈਨਲ ਵਾਲਿਆਂ ਨੇ, ਨਹੀਂ ਬਣਾ ਸਕੇ ਉਹ ਕੁਛ। ਕੋਈ ਜਦੋਂ ਕਾਬਲੀਅਤ ਹੀ ਹੈ ਨਹੀਂ, ਕੀ ਕਰੀਏ ਫਿਰ ਹੁਣ? ਬਥੇਰੇ ਲੇਖ ਲਿਖ ਕੇ ਦੇਖ ਲਏ ਅਖਬਾਰਾਂ ਨੇ ਵੀ ਆਹ ਹਾ ਹਾ, ਇਹੀ ਆਉਣਗੇ ਹੁਣ ਤਾਂ 25 ਸਾਲ, ਪਤਾ ਨਹੀਂ ਕੀ। ਅੱਜ 25 ਬੰਦੇ ਹੈ ਨਹੀਂ ਬਾਈ, ਅੱਜ 25 ਬੰਦੇ ਹੈ ਨਹੀਂ। ਇਹ ਕੁਦਰਤ ਹੈ ਜੀ, ਪਰਮਾਤਮਾ। ਉਹਨੂੰ ਸਮਝਦੇ ਕੱਖ ਨਹੀਂ ਇਹ। ਉਹ ਕਹਿੰਦੇ, "ਲੈ, ਰੱਬ ਕੀ ਹੈ?" ਉਹਦੇ ਨਾਲ ਤਾਂ ਮੱਥਾ ਲਾਈ ਬੈਠੇ ਨੇ। ਫਿਰ ਉਹ ਦਿਖਾਉਂਦਾ, ਰੱਬ ਦੀ ਚੱਕੀ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ ਜੀ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ। ਰੱਬ ਜਦੋਂ ਮਾਰਦਾ, ਮੱਤ ਮਾਰਦਾ। ਫਿਰ ਮੱਤ ਵੱਜ ਜਾਂਦੀ ਹੈ, ਪਤਾ ਨਹੀਂ ਕੀ ਹੋ ਜਾਂਦਾ ਕੁਦਰਤੀ। ਪਰ ਲੋਕ ਆਪੇ ਕਹਿਣ ਲੱਗੇ, "ਚੰਗਾ ਭਲਾ ਘਰ ਸੀ ਯਾਰ, ਦੇਖ ਲੈ ਦਿਨਾਂ 'ਚ ਹੀ ਉੱਜੜ ਗਿਆ।" ਆਪਾਂ ਪਿੰਡਾਂ 'ਚ ਵੀ ਆਪਾਂ ਕਹਿੰਦੇ ਰਹਿੰਦੇ, ਦੇਖਦੇ ਹਾਂ, ਕੋਈ ਮਾੜੀ ਔਲਾਦ ਨਿਕਲਿਆ ਹੋਵੇ ਵੀ ਕਿੰਨਾ ਵਧੀਆ ਘਰ ਸੀ, ਦੇਖ ਲੈ ਦਿਨਾਂ 'ਚ ਹੀ ਉਜਾੜਤਾ ਬਈ। ਮੱਤ ਵੱਜ ਜਾਂਦੀ ਹੈ ਫਿਰ।
ਸੋ ਤੁਸੀਂ ਅੱਜ ਨਵੀਆਂ ਨੌਕਰੀਆਂ ਲੈ ਕੇ ਚੱਲੇ ਹੋ। ਜਦੋਂ ਤੁਹਾਡੇ ਕੋਲੇ ਕੋਈ ਬੰਦਾ ਆਊਗਾ, ਕਿਸੇ ਵੀ ਪੋਸਟ ਤੇ ਬੈਠੇ ਹੋਵੋਗੇ, ਬੜੀ ਉਮੀਦ ਨਾਲ ਆਊਗਾ। ਤੁਹਾਡੇ ਉਸ ਫਾਰਮ ਤੇ ਸਾਈਨ ਕਰਨ ਨਾਲ ਜਾਂ ਤੁਹਾਡੇ ਉਹਨੂੰ ਕੋਈ ਆਪਦੇ ਦਸਤਖਤਾਂ ਨਾਲ ਜਾਂ ਮੋਹਰ ਲਾ ਕੇ, ਕੀ ਪਤਾ ਉਹਦੀ ਜ਼ਿੰਦਗੀ 'ਚ ਕਿੱਡਾ ਵੱਡਾ ਬਦਲਾਅ ਆ ਸਕਦਾ ਹੈ, ਉਹਦੀ ਜ਼ਿੰਦਗੀ ਬਦਲ ਸਕਦੀ। ਕੰਮ ਛੋਟਾ ਵੱਡਾ ਨਹੀਂ ਹੁੰਦਾ ਕੋਈ। ਸੋ ਆਪਦੀ ਅਹਿਮੀਅਤ ਵੀ ਬਣਾਉਣੀ ਹੈ ਦਫ਼ਤਰ 'ਚ। ਇਹ ਨਹੀਂ ਹੈਗਾ ਵੀ ਆਏ ਤੇ ਗਏ 9 ਤੋਂ 5, 1 ਵਜੇ ਲੰਚ ਸ਼ੁਰੂ ਹੋ ਗਿਆ, 3 ਵਜੇ ਤੱਕ ਲੰਚ ਚੱਲਿਆ, 3:45 ਵਜੇ ਤੱਕ ਤੀਲੀ ਜੀ, 4 ਕੁ ਵਜੇ ਕਹਿਣਾ ਚਾਹ ਪੀ ਲਈਏ, ਖੜ੍ਹ ਜੋ, 4 ਘੰਟੇ 3 ਘੰਟੇ ਰੋਟੀ ਖਾਈ ਜਾਣੀ ਹੈ। ਲੋਕ ਉੱਥੇ ਇਕੱਠੇ ਹੋਏ ਬੈਠੇ ਰਹਿੰਦੇ ਆ ਯਾਰ, ਖਾਣ ਯਾਰ, ਠੀਕ ਹੈ ਨਾ? ਤਾਂਹੀਓ ਅਸੀਂ ਟਾਈਮ ਚੇਂਜ ਕਰਕੇ ਦੇਖਿਆ ਸੀਗਾ ਵੀ ਰੋਟੀ ਘਰੋਂ ਖਾ ਕੇ ਲੈ ਚੱਲ ਜਿਆ ਕਰੋ ਐਂ, ਵੀ ਉਹ ਜਿਹੜਾ 2-3 ਘੰਟੇ ਬਚ ਜਾਣ। ਕਾਮਯਾਬ ਸੀ ਤਰੀਕਾ ਉਹ। ਸੋ ਪਬਲਿਕ ਜਿਹੜੀ ਹੈ ਉਹਨੂੰ ਪ੍ਰੈਫਰ ਕਰੋਗੇ ਤਾਂ ਲੋਕੀ ਦੁਆਵਾਂ ਦੇਣਗੇ। ਦੋ ਕਿਸਮ ਦੇ ਬੰਦੇ ਹੁੰਦੇ ਆ ਜੀ, ਜਾਂ ਤਾਂ ਇਹ ਕਹਿ ਜਦੋਂ ਦੁਨੀਆ ਤੋਂ ਹਰੇਕ ਨੇ ਜਾਣਾ, ਜਾਂ ਤਾਂ ਲੋਕ ਇਹ ਕਹਿੰਦੇ ਆ ਸ਼ੁਕਰ ਆ ਯਾਰ ਬੰਦਾ ਵਧੀਆ ਨਹੀਂ ਸੀ, ਚਲੋ ਬੁਲਾ ਲਿਆ ਰੱਬ ਨੇ। ਕਈ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਤੇ ਮਤਲਬ ਲੋਕ ਕਹਿੰਦੇ ਨੇ ਯਾਰ ਆਹ ਤਾਂ ਰੱਬ ਨੇ ਵੀ ਜ਼ੁਲਮ ਕੀਤਾ, ਇਹੋ ਜਿਹੇ ਬੰਦੇ ਨਹੀਂ ਜਾਣੇ ਚਾਹੀਦੇ ਸੀ। ਐਦਾਂ ਹੀ ਮੁਲਾਜ਼ਮ ਹੁੰਦੇ ਆ, ਕਈ ਮੁਲਾਜ਼ਮਾਂ ਬਾਰੇ ਇਹ ਹੁੰਦਾ ਯਾਰ ਵੀ ਸ਼ੁਕਰ ਹੈ ਇਹਦੀ ਬਦਲੀ ਹੋ ਗਈ ਯਾਰ ਇੱਥੋਂ, ਬੜਾ ਇਹਨੇ ਖੂਨ ਚੂਸਿਆ ਯਾਰ 5 ਸਾਲ ਇੱਥੇ। ਕਈਆਂ ਬਾਰੇ ਜਦੋਂ ਬਦਲੀ ਹੋ ਜੇ ਧਰਨੇ ਦਿੰਦੇ ਆ ਲੋਕ ਵੀ ਨਾ ਨਾ ਇਹਨੂੰ ਨਾ ਬਦਲੋ ਜੀ, ਇਹ ਬੰਦਾ ਬਹੁਤ ਵਧੀਆ। ਦੇਖ ਲਿਓ ਹੁਣ ਕਿਹੜਾ ਬਣਨਾ ਤੁਹਾਡੇ ਤੇ। ਸੋ ਇਸ ਕਰਕੇ ਆਪਦੀ ਅਹਿਮੀਅਤ ਜ਼ਰੂਰ ਬਣਾਓ ਦਫ਼ਤਰ 'ਚ ਕਿ ਤੁਹਾਡੇ ਬਿਨਾਂ ਸਰੇ ਨਾ। ਐਲਨ ਮਸਕ ਜਿਹੜਾ ਦੁਨੀਆ ਦਾ ਅਮੀਰ ਬੰਦਾ ਹੈ, ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਅਸਤੀਫਾ ਦੇਣ ਆ ਗਈ, ਕਹਿੰਦੀ ਜੀ ਮੈਂ ਰਿਜ਼ਾਈਨ ਕਰਨਾ। ਉਹ ਕਹਿੰਦਾ ਵੀ ਕਿੱਥੇ ਕੰਮ ਕਰਦੀ ਹੈ? ਕਹਿੰਦੀ ਮੈਂ ਹੈੱਡ ਆਫਿਸ 'ਚ ਕੰਮ ਕਰਦੀ ਹਾਂ। ਅੱਛਾ, ਕੀ ਨਾਂ ਹੈ? ਆ ਨਾਂ, ਅੱਛਾ ਕੋਈ ਨਹੀਂ, ਕਹਿੰਦਾ ਰੱਖ ਦੇ। ਉਹਨੂੰ 1 ਲੱਖ ਡਾਲਰ ਦਾ ਚੈੱਕ ਕੱਟ ਕੇ ਦੇਤਾ, ਕਹਿੰਦਾ ਦੁਨੀਆ ਦਾ ਟੂਰ ਲਾ ਆ, ਫਿਰ ਸੋਚਦਾ ਮੈਂ ਤੇਰੇ ਅਸਤੀਫੇ ਬਾਰੇ। ਉਹਨੇ ਆਖਿਆ ਲਿਆ ਕੰਮ ਬਣ ਗਿਆ, ਨਾਲੇ ਤਾਂ ਅਸਤੀਫਾ ਹੋ ਗਿਆ, ਨਾਲੇ ਲੱਖ ਰੁਪਏ ਡਾਲਰ ਮਿਲ ਗਿਆ, ਦੁਨੀਆ ਘੁੰਮ ਆਉਂਦੇ। ਉਹ ਗਈ ਘੁੰਮਣ, ਡੇਢ ਦੋ ਪੌਣੇ 2 ਮਹੀਨਿਆਂ ਬਾਅਦ ਆ ਗਈ, ਕਹਿੰਦੀ ਜੀ ਮੈਂ ਉਹੀ ਹਾਂ ਜਿਹੜੀ ਦੁਨੀਆ ਘੁੰਮਣ ਭੇਜੀ ਸੀ ਤੁਸੀਂ, ਤੇ ਮੇਰੇ ਅਸਤੀਫੇ ਦਾ ਕੀ ਬਣਿਆ? ਉਹ ਕਹਿੰਦਾ ਇੱਥੇ ਜੇ ਪਿਆ ਸੀ। ਹਾਂ ਪਿਆ। ਲੈ ਕਹਿੰਦਾ ਅਸੈਪਟਡ, ਸਵੀਕਾਰ। ਉਹ ਕਹਿੰਦੀ ਜੀ ਸਵੀਕਾਰ ਹੀ ਕਰਨਾ ਸੀ, ਉਸੇ ਦਿਨ ਹੀ ਕਰ ਲੈਂਦੇ ਜੀ।
ਮੈਨੂੰ ਲੱਖ ਡਾਲਰ ਦਿੱਤਾ, ਮੈਂ ਉਧਰ ਘੁੰਮ ਕੇ ਆਈ ਹਾਂ, ਵੀ ਕੀ ਇਹਦੇ ਨਾਲ ਮੈਨੂੰ ਸਮਝ ਨਹੀਂ ਆਈ ਤੁਹਾਡੇ ਇਸ ਆਈਡੀਏ ਦੀ। ਉਹ ਕਹਿੰਦਾ, ਜਦੋਂ ਤੂੰ ਉਸ ਦਿਨ ਅਸਤੀਫਾ ਦੇਣ ਆਈ ਸੀ ਨਾ, ਮੈਨੂੰ ਇਹ ਪਤਾ ਨਹੀਂ ਸੀਗਾ ਕਿ ਮੇਰੇ ਦਫ਼ਤਰ 'ਚ ਤੇਰੀ ਕਿੰਨੀ ਅਹਿਮੀਅਤ ਹੈ। ਕਹਿੰਦਾ, ਮੈਂ ਤੈਨੂੰ ਭੇਜਤਾ, ਅਸਤੀਫਾ ਤੇਰਾ ਰੱਖ ਲਿਆ, ਪਰ ਤੈਨੂੰ ਭੇਜਤਾ। ਜੇ ਕਹਿੰਦਾ 3-4 ਦਿਨਾਂ 'ਚ ਤਰਥੱਲੀ ਮੱਚ ਜਾਂਦੀ ਦਫ਼ਤਰ 'ਚ, ਮੇਰੇ ਕੋਲੇ ਆਉਂਦੀ ਹੈ ਮੇਰੇ ਦਫ਼ਤਰ ਦੇ ਵੀ ਜੀ ਉਹ 4-5 ਦਿਨ ਤੋਂ ਆਈ ਨਹੀਂ ਜੀ, ਉਹਦਾ ਸਾਰੀਆਂ ਫਾਈਲਾਂ ਰੁਕੀਆਂ ਪਈਆਂ ਨੇ, ਦਫ਼ਤਰ ਦਾ ਸਾਰਾ ਕੰਮ ਰੁਕਿਆ ਪਿਆ। ਕਹਿੰਦਾ, ਮੈਂ ਤੈਨੂੰ 4-5 ਦਿਨਾਂ ਬਾਅਦ ਫੋਨ ਕਰਕੇ ਵਾਪਸ ਬੁਲਾ ਲੈਣਾ ਸੀ ਵੀ ਤੇਰੀ ਤਨਖਾਹ ਵਧਾ ਦਾਂਗੇ ਜਾਂ ਕੁਝ ਵੀ, ਤੂੰ ਆ ਜਾ ਵਾਪਸ। ਕਹਿੰਦਾ, 1.75 ਮਹੀਨੇ ਹੋ ਗਏ, ਮੈਨੂੰ ਕਿਸੇ ਨੇ ਤੇਰੇ ਬਾਰੇ ਦੱਸਿਆ ਹੀ ਨਹੀਂ ਵੀ ਤੂੰ ਆਈ ਹੈ ਜਾਂ ਨਹੀਂ ਆਈ। ਕਹਿੰਦਾ, ਫਿਰ ਜੀ ਇੰਨਾ ਚਿਰ ਸਰ ਗਿਆ, ਹੁਣ ਆਹ ਵੀ ਸਰ ਜੂ, ਜਾ ਚੱਲ ਜਾ। ਠੀਕ ਹੈ ਨਾ? ਸੋ ਦਫ਼ਤਰ 'ਚ ਇੱਕ ਤੁਹਾਡੀ ਅਹਿਮੀਅਤ ਹੋਵੇ ਵੀ ਜੇ ਤੁਸੀਂ ਨਾ ਆਵੋ ਤਾਂ ਮਤਲਬ ਦਫ਼ਤਰ ਨੂੰ ਲੱਗੇ ਵੀ ਅੱਜ ਕੋਈ ਘਾਟ ਹੈ ਯਾਰ। ਠੀਕ ਹੈ ਨਾ? ਸਰ ਤਾਂ ਕਿਸੇ ਬਿਨਾਂ ਵੀ ਜਾਂਦਾ ਹੈ, ਐਡਾ ਦੁਨੀਆ ਤਾਂ ਚੱਲੀ ਜਾਣੀ ਹੈ, ਪਰ ਘੱਟੋ ਘੱਟ ਇਹ ਹੋਵੇ ਜਦੋਂ ਤੱਕ ਜਿੱਥੇ ਤੇ ਬੈਠੇ ਹੋ, ਉਹਦੀ ਅਹਿਮੀਅਤ ਅਹੁਦੇ ਦੀ ਜਿਹੜੀ ਹੈ ਉਹ ਕਾਇਮ ਰੱਖੋ। ਔਰ ਇੱਥੋਂ ਤੁਹਾਨੂੰ ਭੇਜ ਰਹੇ ਹਾਂ ਵੱਖ-ਵੱਖ ਪੰਜਾਬ ਦੇ ਵੱਖ-ਵੱਖ ਸਟੇਸ਼ਨਾਂ ਤੇ, ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ। ਇਹ ਕੰਮ ਦੀ ਬਿਲਕੁਲ ਇਹੀ ਉਮੀਦ ਲੈ ਕੇ ਕਿ ਜਿੱਥੇ ਜਾ ਕੇ ਕੰਮ ਕਰੋਗੇ, ਉੱਥੇ ਵੀ ਆਹੀ ਫਾਰਮੂਲਾ ਲਾਓਗੇ, ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਲੋਕਾਂ ਦੇ ਕੰਮ ਕਰੋਗੇ, ਦੁਆਵਾਂ ਮਿਲਣਗੀਆਂ। और दुआओं का किसी भी ਕਰੰਸੀ में कोई मूल्य नहीं होता। ਦੁਨੀਆ ਦੇ ਕਿਸੇ ਕਰੰਸੀ 'ਚ ਦੁਆਵਾਂ ਦਾ ਤੇ ਆਸ਼ੀਰਵਾਦਾਂ ਦਾ ਮੁੱਲ ਨਹੀਂ ਪਿਆ ਹਜੇ ਤੱਕ ਕਿ ਇਹਦਾ ਮੁੱਲ ਕੀ ਹੈ ਕਿਸੇ ਕਰੰਸੀ 'ਚ। ਸੋ ਜਿਹਦੇ ਕੋਲੇ ਇਹੋ ਜਿਹੀ ਕਰੰਸੀ ਹੋਵੇ, ਫਿਰ ਉਹ ਤੋਂ ਵੱਡਾ ਅਮੀਰ ਵੀ ਹੈ ਨਹੀਂ ਕੋਈ। ਸੋ ਬਹੁਤ ਬਹੁਤ ਤੁਹਾਨੂੰ ਵਧਾਈਆਂ ਇੱਕ ਵਾਰੀ ਫੇਰ, ਬਹੁਤ ਬਹੁਤ ਮੁਬਾਰਕਾਂ। ਕੁਝ ਸਿੰਬੋਲਿਕ 10 ਕੁ, ਮੇਰੇ ਖਿਆਲ ਚ 10 11, 10 11।